ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਮੈਂ ਤੁਹਾਨੂੰ ਸਰਕਾਰੀ ਨੌਕਰੀਆਂ ਬਾਰੇ ਦੱਸਾਂਗਾ। ਨੌਕਰੀਆਂ ਦੀ ਗਿਣਤੀ ਹੈ 17,727। ਬਹੁਤ ਜ਼ਿਆਦਾ ਨੌਕਰੀਆਂ ਸੈਂਟਰ ਗੌਰਮੈਂਟ ਦੀ ਆ। ਕਿਹਨਾਂ ਨੇ ਕੱਢੀ ਆ, ਕਿੱਦਾਂ ਅਸੀਂ ਅਪਲਾਈ ਕਰਨਾ, ਕੀ ਕੰਡੀਸ਼ਨ ਆ, ਕੀ ਕੁਆਲੀਫਿਕੇਸ਼ਨ ਆ, ਕੀ ਏਜ ਲਿਮਟ ਆ, ਕਿੰਨੀ ਫੀਸ ਲੱਗਣੀ ਆ, ਕੀ ਸਿਲੇਬਸ ਆ, ਇਹ ਸਾਰਾ ਕੁਝ ਮੈਂ ਤੁਹਾਨੂੰ ਦੱਸੂੰਗਾ। ਸੋ ਸ਼ੁਰੂ ਕਰਦਾ ਹਾਂ ਵੀਡੀਓ ਨੂੰ। ਦੋਸਤੋ, ਸਟਾਫ ਸਿਲੈਕਸ਼ਨ ਕਮਿਸ਼ਨ ਨੇ ਕੰਬਾਈਨਡ ਗ੍ਰੈਜੂਏਟ ਲੈਵਲ ਜੋ ਟੈਸਟ ਹੁੰਦਾ ਹੈ, CGL test 2024 ਵਾਸਤੇ ਨੋਟੀਫਿਕੇਸ਼ਨ ਜਿਹੜੀ ਉਹ ਜਾਰੀ ਕਰ ਦਿੱਤੀ ਆ। ਆਓ ਅਸੀਂ ਇਸ ਨੋਟੀਫਿਕੇਸ਼ਨ ਬਾਰੇ ਗੱਲਬਾਤ ਕਰਦੇ ਹਾਂ। ਇੱਕ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਸਭ ਤੋਂ ਉੱਪਰ ਅਸੀਂ ਦੇਖਦੇ ਹਾਂ ਵੀਡੀਓ ਵਿੱਚ ਵੈਬਸਾਈਟ ਆਫ ਕਮਿਸ਼ਨ ਦੀ ਜੋ ਵੈਬਸਾਈਟ ਆ, ਉਹ ਅਪਡੇਟ ਹੋਈ ਪਈ ਆ। ਤੁਸੀਂ ਅਗਰ ਪੁਰਾਣੀ ਵੈਬਸਾਈਟ ਖੋਲ੍ਹ ਕੇ ਦੇਖਦੇ ਪਏ ਹੋ ਤਾਂ ਉਹਦੀ ਜਗ੍ਹਾ 'ਤੇ ਤੁਸੀਂ ਇਹ ਨਵੀਂ ਵੈਬਸਾਈਟ ਜੋ ਹੈ ਇਹ ਖੋਲ੍ਹ ਕੇ ਦੇਖਣੀ ਹੈ। ਹੁਣ ssc.gov.in 'ਤੇ ਜਾ ਕੇ ਅਸੀਂ ਇਹ ਜਿਹੜੀ ਨਵੀਂ ਜਿਹੜੀ ਵੈਬਸਾਈਟ 'ਤੇ ਜਾ ਕੇ ਸਾਰਾ ਕੁਝ ਚੈੱਕ ਕਰਨਾ ਆ। ਸੋ SSC ਨੇ CGL exam ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਬਾਰੇ ਪਤਾ ਕਰਦੇ ਆਪਾਂ। Date for submission online application, online ਅਸੀਂ ਅਪਲਾਈ ਕਰਨਾ ਇਹਦੇ ਵਿੱਚ 24/6 ਤੋਂ ਸ਼ੁਰੂ ਹੋ ਚੁੱਕਾ ਆ, 24/7 ਤੱਕ, ਮਤਲਬ ਕਿ 24 ਜੁਲਾਈ ਤੱਕ ਅਸੀਂ ਜਿਹੜਾ ਅਪਲਾਈ ਕਰ ਸਕਦੇ ਹਾਂ। 24 ਜੁਲਾਈ ਰਾਤ ਦੀ 11 ਵਜੇ ਤੱਕ ਅਸੀਂ ਅਪਲਾਈ ਜਿਹੜਾ ਉਹ ਕਰ ਸਕਦੇ ਹਾਂ। Last date and time for making online payment ਜਿਹੜੀ ਅਸੀਂ ਕਰਨੀ ਆ ਫੀਸ ਦੀ, ਉਹ ਅਸੀਂ 25 ਜੁਲਾਈ ਰਾਤ ਦੇ 11 ਵਜੇ ਤੱਕ ਕਰ ਸਕਦੇ ਹਾਂ। Date of window for application form correction, ਜੇ ਤੁਹਾਡੇ ਕੋਲ ਕੋਈ ਗਲਤੀ ਹੋ ਗਈ, ਉਹਨੂੰ ਕਰੈਕਸ਼ਨ ਕਰਨੇ ਵਾਸਤੇ ਜਿਹੜੀ ਡੇਟ ਹੈਗੀ ਆ ਉਹ 10 ਅਗਸਤ ਤੋਂ ਲੈ ਕੇ 11 ਅਗਸਤ ਤੱਕ ਰਾਤ ਦੇ 11 ਵਜੇ ਤੱਕ ਅਸੀਂ ਕਰ ਸਕਦੇ ਹਾਂ। ਇਹਨਾਂ ਨੌਕਰੀਆਂ ਵਾਸਤੇ ਜੋ ਟੈਸਟ ਹੋਣੇ ਆ, ਕੰਪਿਊਟਰ ਬੇਸਡ ਟੈਸਟ ਹੋਏਗਾ, ਉਹਨੂੰ ਟੀਅਰ 1 ਔਰ ਟੀਅਰ 2 ਕਹਿੰਦੇ ਆ। ਟੀਅਰ 1 ਟੈਸਟ ਹੋਏਗਾ, ਜਿਹੜਾ ਪਹਿਲਾ ਪੇਪਰ ਹੋਏਗਾ ਉਹ ਹੋਏਗਾ ਸਤੰਬਰ ਅਕਤੂਬਰ 2024 ਨੂੰ, ਔਰ ਟੀਅਰ 2 ਜਿਹੜਾ ਪੇਪਰ ਹੋਏਗਾ, ਜਿਹੜਾ ਟੀਅਰ 1 ਤੋਂ ਬਾਅਦ ਜੋ ਛੰਟੀ ਲੱਗਣੀ ਆ, ਛੰਟੀ ਲੱਗਣ ਤੋਂ ਬਾਅਦ ਜਿਹੜਾ ਅਗਲਾ ਪੇਪਰ ਹੋਣਾ ਆ, ਉਹ ਹੋਣਾ ਦਸੰਬਰ 2024 ਨੂੰ। ਤੋ ਜਿਵੇਂ ਆਪਾਂ ਦੇਖ ਸਕਦੇ ਕਿ ਜਿਹੜੀ ਨੋਟੀਫਿਕੇਸ਼ਨ ਆ ਬਹੁਤ ਲੰਬੀ ਚੌੜੀ ਨੋਟੀਫਿਕੇਸ਼ਨ ਆ, ਲਗਭਗ 109 ਪੇਜਾਂ ਦੀ ਨੋਟੀਫਿਕੇਸ਼ਨ ਆ। ਮੈਂ ਤੁਹਾਨੂੰ ਜ਼ਰੂਰੀ ਜ਼ਰੂਰੀ ਜਿਹੜੀਆਂ ਗੱਲਾਂ ਆ ਉਹਦੇ ਬਾਰੇ ਦੱਸ ਦੇਵਾਂਗਾ। ਔਰ ਤੁਸੀਂ ਇਹ ਨੋਟੀਫਿਕੇਸ਼ਨ ਪੜ੍ਹਨੇ ਵਾਸਤੇ ਮੇਰਾ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਆ, ਤੁਸੀਂ ਉਹ WhatsApp group join ਕਰ ਲਓ। ਉੱਥੇ ਤੁਸੀਂ ਡਿਮਾਂਡ ਕਰ ਸਕਦੇ ਹੋ, ਤੁਹਾਨੂੰ ਨੋਟੀਫਿਕੇਸ਼ਨ ਉੱਥੇ ਮਿਲ ਜਾਏਗੀ। ਔਰ ਜਿਨ੍ਹਾਂ ਨੇ ਹਜੇ ਤੱਕ YouTube channel Welfare Soch ਜਿਹੜਾ YouTube channel ਆ, ਉਹਨੂੰ ਵੀ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਵੀ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਬੈਲ ਆਈਕਨ ਦਾ ਜੋ ਬਟਨ ਹੈ ਉਹਨੂੰ ਵੀ ਦਬਾ ਦਿਓ, ਤਾਂ ਜੋ ਤੁਹਾਨੂੰ ਮੈਂ ਜੋ ਵੀ ਵੀਡੀਓ ਪਾਉਂਦਾ ਉਹਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਨੂੰ ਸਮੇਂ 'ਤੇ ਪਹੁੰਚਦੀ ਰਹੇ।
ਸੋ 17,727 ਪੋਸਟਾਂ ਆ। ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ, ਉਹਨਾਂ ਵਾਸਤੇ ਪੋਸਟਾਂ ਆ। ਸੈਂਟਰ ਗੌਰਮੈਂਟ ਦੇ ਬਹੁਤ ਸਾਰੇ ਡਿਪਾਰਟਮੈਂਟ ਆ, ਜਿਨ੍ਹਾਂ ਵਿੱਚ ਇਹ ਪੋਸਟਾਂ ਜਿਹੜੀਆਂ ਇਹ ਨਿਕਲੀਆਂ ਆ, ਜਿਹਦੇ ਵਿੱਚ ਆਪਾਂ ਕਹਿ ਸਕਦੇ ਆ ਅਸਿਸਟੈਂਟ ਸੈਕਸ਼ਨ ਅਫਸਰ ਦੀਆਂ ਪੋਸਟਾਂ ਆ। ਕਿਹੜੇ ਮਹਿਕਮੇ ਵਿੱਚ ਵਾ? ਸੈਂਟਰਲ ਸੈਕਟਰੀਏਟ ਸਰਵਿਸ ਵਿੱਚ ਵਾ, ਇੰਟੈਲੀਜੈਂਸ ਬਿਊਰੋ ਵਿੱਚ ਵਾ, Ministry of Railway, Ministry of External Affair, AFHQ, Ministry of Electronics and Information Technology, ਹੋਰ ਵੀ ਬਹੁਤ ਸਾਰੇ, ਮਤਲਬ CBI, CBDT, ਇਹ ਸਾਰੇ ਬਹੁਤ ਸਾਰੇ ਡਿਪਾਰਟਮੈਂਟ ਹੈਗੇ ਜਿਨ੍ਹਾਂ ਵਿੱਚ ਇਹ ਜਿਹੜੀ ਪੋਸਟਾਂ ਨਿਕਲਿਆ। ਇਹ ਟੈਸਟ ਦੇ ਬੇਸ 'ਤੇ ਗ੍ਰੈਜੂਏਸ਼ਨ ਜਿਨ੍ਹਾਂ ਨੇ ਕੀਤੀ ਹੋਈ ਹੈ, ਉਹ ਇਹ ਟੈਸਟ ਦੇਣਗੇ। ਉਹ ਟੈਸਟ 'ਚੋਂ ਕੁਆਲੀਫਾਈ ਹੋਣ ਤੋਂ ਬਾਅਦ, ਮੈਰਿਟ ਬਣਨ ਤੋਂ ਬਾਅਦ ਇਹਨਾਂ ਵਿਭਾਗਾਂ ਵਿੱਚ ਜਿਹੜੀ ਉਹ ਨੌਕਰੀ ਜਿਹੜੀ ਉਹ ਮਿਲ ਜਾਂਦੀ ਹੈ। ਹਾਂਜੀ, ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ, ਹਾਂਜੀ, ED ਵਿੱਚ, ਹਾਂਜੀ, ਡਾਇਰੈਕਟੋਰੇਟ ਆਫ ਇਨਫੋਰਸਮੈਂਟ ED ਵਿੱਚ, ਰੈਵਨਿਊ ਡਿਪਾਰਟਮੈਂਟ ਵਿੱਚ, Department of Post, Ministry of Communication 'ਚ। ਹਾਂਜੀ, ਬਹੁਤ ਸਾਰੇ ਡਿਪਾਰਟਮੈਂਟ ਹੈਗੇ ਆ ਸਰਕਾਰ ਦੇ, ਸੈਂਟਰ ਗੌਰਮੈਂਟ ਦੇ ਮਹਿਕਮੇ ਆ। ਜਿਹੜੀ ਲਿਸਟ ਬਣ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸਾਨੂੰ ਜਿਹੜੀ ਨੌਕਰੀ ਮਿਲਣ ਦੇ ਚਾਂਸ ਜਿਹੜੇ ਉਹ ਮਿਲ ਜਾਂਦੇ ਆ। ਪੇ ਲੈਵਲ ਜਿਹੜਾ ਜੀ ਉਹ ਇਹ ਲਗਭਗ 50,000 ਤੋਂ ਜਿਹੜੀ ਸੈਲਰੀ ਸਾਡੀ ਸ਼ੁਰੂ ਹੁੰਦੀ ਆ। ਪੇ ਲੈਵਲ 5 ਤੋਂ ਲੈ ਕੇ 7 ਤੱਕ ਚੱਲਦੀ ਆ ਔਰ 70, 80,000, 90,000 ਤੱਕ ਜਿਹੜੀ ਸੈਲਰੀ ਸਾਨੂੰ ਇਹਦੇ ਵਿੱਚ ਮਿਲ ਸਕਦੀ ਹੈ। ਉਹ ਡਿਪੈਂਡ ਕਰਦਾ ਕਿ ਜਦੋਂ ਟੈਸਟ ਹੁੰਦਾ ਅਤੇ ਤੁਹਾਡੀ ਸਿਲੈਕਸ਼ਨ ਹੁੰਦੀ ਆ, ਤੁਹਾਡਾ ਰੈਂਕ ਕਿੱਦਾਂ ਦਾ ਆਉਂਦਾ। ਇਹ ਸੇਮ ਅਸੀਂ ਜਿਹੜਾ ਟੈਸਟ ਹੈਗਾ, ਇਹਨੂੰ ਅਸੀਂ ਮੰਨ ਸਕਦੇ ਹਾਂ ਕਿ ਜਿੱਦਾਂ UPSC ਦਾ ਟੈਸਟ ਹੁੰਦਾ ਆ, ਉਹ ਬਹੁਤ ਹਾਇਰ ਵੈਲਿਊ ਦਾ ਟੈਸਟ ਹੈਗਾ, ਉਹਦੇ 'ਚ ਬਹੁਤ ਅੱਪਰ ਲੈਵਲ ਦੀਆਂ ਪੋਸਟਾਂ ਮਿਲਦੀਆਂ ਗੌਰਮੈਂਟ ਦੀਆਂ। ਪਰ ਉਸ ਤੋਂ ਥੱਲੇ ਵਾਲਾ ਇਹ ਸਟੈਪ ਆ ਜਿਹਨੂੰ ਅਸੀਂ CGL ਕਹਿੰਦੇ ਆ, ਕੰਬਾਈਨਡ ਗ੍ਰੈਜੂਏਟ ਲੈਵਲ। ਜਿਨ੍ਹਾਂ ਬੱਚਿਆਂ ਨੇ UPSC ਕਰਨੀ ਹੁੰਦੀ, ਉਹ ਪਹਿਲਾਂ ਇਹ ਟਰਾਈ ਕਰਦੇ ਆ ਵੀ ਅਸੀਂ SSC ਦਾ ਜਿਹੜਾ CGL exam ਹੈਗਾ, ਪਹਿਲਾਂ ਅਸੀਂ ਇਹਨੂੰ ਕਰੈਕ ਕਰਕੇ ਦੇਖੀਏ, ਤਾਂ ਜੋ ਕਿ ਸਾਡੀ ਇਹਦੇ 'ਚ ਸਿਲੈਕਸ਼ਨ ਹੋ ਜਾਂਦੀ ਆ ਤਾਂ ਅਸੀਂ UPSC ਵੀ ਕਲੀਅਰ ਜਿਹੜਾ ਕਰ ਸਕਦੇ ਆ। ਜਾਂ ਕਈ ਵਾਰ UPSC ਬੱਚਿਆਂ ਕੋਲ ਕਲੀਅਰ ਨਹੀਂ ਹੁੰਦਾ ਤਾਂ ਉਹ ਇਹ ਟੈਸਟ ਦੇ ਕੇ ਤਾਂ ਵੀ ਸਰਕਾਰੀ ਵਧੀਆ ਨੌਕਰੀਆਂ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਮਤਲਬ ਕਿ 50,000 ਤੋਂ ਲੈ ਕੇ ਲੱਖ, ਸਵਾ ਲੱਖ ਤੱਕ ਜਿਹੜੀ ਸਾਡੀ ਜਿਹੜੀ ਉਹ ਤਨਖਾਹ ਇਹਦੇ ਵਿੱਚ ਹੁੰਦੀ ਆ। ਠੀਕ ਹੈ ਜੀ। ਏਜ ਲਿਮਟ ਬਾਰੇ ਦੱਸਾਂਗਾ ਹੁਣ। ਏਜ ਲਿਮਟ ਵਿੱਚ 18 ਸਾਲ ਤੋਂ ਲੈ ਕੇ 32 ਸਾਲ ਤੱਕ ਜਿਹੜੀ ਏਜ ਲਿਮਟ ਆ। ਬਹੁਤ ਸਾਰੇ ਡਿਪਾਰਟਮੈਂਟ 'ਚ ਬਹੁਤ ਸਾਰੇ ਪੋਸਟਾਂ ਜਿਹੜੀਆਂ 18 ਤੋਂ 27 ਸਾਲ ਦੇ ਮੰਗਦੇ ਆ, ਬਹੁਤ ਸਾਰੇ 20 ਤੋਂ 30 ਸਾਲ ਮੰਗਦੇ ਆ। ਮਤਲਬ ਕਿ ਤੁਸੀਂ ਐਵਰੇਜ ਰੱਖ ਲਓ ਵੀ ਮਿਨੀਮਮ 18 ਅਤੇ ਮੈਕਸੀਮਮ ਜਿਹੜੀ ਉਹ 32 ਸਾਲ ਦੀ ਜਿਹੜੀ ਏਜ ਲਿਮਟ ਇਹਦੇ ਵਿੱਚ ਅਪਲਾਈ ਕਰਨ ਦੀ ਹੈਗੀ ਆ। ਹਾਂ, ਏਜ ਰਿਲੈਕਸੇਸ਼ਨ ਆ ਜਿਹੜੀ ਅਕੋਰਡਿੰਗ ਟੂ ਸਰਕਾਰ ਦੇ ਜੋ ਰੂਲ ਆ, ਉਹਦੇ ਅਨੁਸਾਰ SC ST ਨੂੰ 5 ਸਾਲ ਦੀ ਰਿਲੈਕਸੇਸ਼ਨ ਆ, OBC ਨੂੰ 3 ਸਾਲ ਦੀ ਰਿਲੈਕਸੇਸ਼ਨ ਆ, PWD PWD ਨੂੰ, ਅਨਰਿਜ਼ਰਵ ਨੂੰ 10 ਸਾਲ ਆ, PWD OBC ਨੂੰ 13 ਸਾਲ, PWD ਜਿਹੜਾ SC ST ਉਹਨੂੰ 15 ਸਾਲ, ਐਕਸ ਸਰਵਿਸਮੈਨ ਨੂੰ ਵੀ ਜਿਹੜੀ ਹੈਗੀ ਉਹ ਇਹਦੇ ਵਿੱਚ ਜੋ ਕਾਨੂੰਨ ਦੇ ਹਿਸਾਬ ਦੇ ਨਾਲ, ਸਰਕਾਰ ਦੇ ਰੂਲਸ ਦੇ ਹਿਸਾਬ ਨਾਲ ਜਿਹੜੀ ਰਿਲੈਕਸੇਸ਼ਨ ਆ ਉਹ ਮਿਲਦੀ ਆ। ਤੇ ਦੋਸਤੋ, ਇਹ ਜਿਹੜੀ ਵੀਡੀਓ ਹੈਗੀ ਕਾਫੀ ਲੰਬੀ ਬਣ ਜਾਣੀ ਹੈ, ਪਰ ਮੈਂ ਐਡੀ ਵੱਡੀ ਵੀਡੀਓ ਬਣਾਉਣਾ ਨਹੀਂ ਚਾਹੁੰਦਾ, ਕਿਉਂਕਿ ਨਾ ਸਾਡਾ ਸਮਾਜ ਐਡੀ ਵੱਡੀ ਵੀਡੀਓ ਦੇਖਦਾ ਤੇ ਨਾ ਹੀ ਉਹ ਦੇਖਣ ਦੀ ਹਿੰਮਤ ਰੱਖਦਾ। ਜਿਨ੍ਹਾਂ ਨੇ ਤੇ ਇਹ ਵੀਡੀਓ ਦੇਖ ਕੇ, ਮੈਂ ਦੱਸਦਾ ਵੀ ਤੁਹਾਨੂੰ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਕਿਸੇ ਵੀ ਸਟਰੀਮ ਦੇ ਵਿੱਚ ਕੀਤੀ ਹੋਈ ਹੈ, BA ਕੀਤੀ, BCom ਕੀਤੀ ਆ, ਗ੍ਰੈਜੂਏਸ਼ਨ ਕਿਸੇ ਵੀ ਤਰੀਕੇ ਨਾਲ ਕੀਤੀ, ਉਹਨਾਂ ਵਾਸਤੇ ਜਿਹੜਾ ਟੈਸਟ ਇਹ ਹੁੰਦਾ ਆ। ਹੁਣ ਤੁਹਾਨੂੰ ਮੈਂ ਅੱਗੇ ਜਿਹੜੀ ਜ਼ਰੂਰੀ ਜ਼ਰੂਰੀ ਗੱਲਾਂ ਉਹ ਦੱਸ ਦਿੰਦਾ ਆ। ਜਿਹੜਾ ਟੈਸਟ ਹੁੰਦਾ ਜੀ, ਦੋ ਤਰ੍ਹਾਂ ਦਾ ਟੈਸਟ ਹੋਣਾ। ਪਹਿਲਾਂ ਟੀਅਰ 1 ਹੋਣਾ, ਫਿਰ ਟੀਅਰ 2 ਹੋਣਾ। ਟੀਅਰ 1 ਦੇ ਵਿੱਚ ਕੀ ਹੋਣਾ, ਉਹ ਵੀ ਇੱਥੇ ਤੁਹਾਨੂੰ ਦਿਖਾਉਣ ਦਾ ਮੈਂ ਆ ਜਾਣਾ ਇਹਦੇ ਵਿੱਚ। ਉਹ ਜਿਹੜੇ ਤੁਸੀਂ ਅਪਲਾਈ ਕਰਨਾ, ਔਨਲਾਈਨ ਅਪਲਾਈ ਕਰਨਾ। ਜਿਹੜੀ ਸਭ ਤੋਂ ਵੱਡੀ ਗੱਲ ਇੱਕ ਨਵੀਂ ਇਹਨਾਂ ਨੇ ਕੀਤੀ ਹੈ, ਅੱਗੇ ਆਪਾਂ ਫੋਟੋ, ਪਾਸਪੋਰਟ ਸਾਈਜ਼ ਫੋਟੋ ਨਾਲ ਲਗਾਉਂਦੇ ਸੀ ਸਕੈਨ ਕਰਕੇ, ਪਰ ਇਸ ਵਾਰ ਜਿਹੜੀ ਫੋਟੋ ਤੁਹਾਡੀ ਸਕੈਨ ਲਾਈਵ ਹੋਣੀ ਆ। ਲਾਈਵ ਫੋਟੋ ਤੁਸੀਂ ਆਪਣੇ ਫੋਨ ਤੋਂ ਜਾਂ ਕੈਮਰੇ ਤੋਂ ਲਾਈਵ ਕਰਕੇ ਅਤੇ ਉਹ 'ਤੇ ਅਪਲੋਡ ਹੋਣੀ ਆ ਵੈਬਸਾਈਟ 'ਤੇ ਹੀ। ਤੇ ਇਹ ਥੋੜ੍ਹਾ ਚੇਂਜ ਸੀਗਾ ਪਿਛਲੇ ਸਾਲ ਨਾਲੋਂ। ਪੋਸਟਾਂ ਕਾਫੀ ਆ ਇਹ। ਤੁਸੀਂ ਜਿਹੜਾ ਫਾਰਮ ਭਰਨਾ, ਜ਼ਰੂਰ ਧਿਆਨ ਨਾਲ ਭਰਨਾ। ਫਾਰਮ ਭਰਨ ਦੀ ਜਿਹੜੀ ਫੀਸ ਹੈਗੀ ਆ, ਉਹ 100 ਰੁਪਈਆ ਹੈਗੀ ਜਿਹੜੀ ਉਹ ਜਨਰਲ ਵਾਸਤੇ ਆ, OBC ਵਾਸਤੇ ਆ ਅਤੇ EWS ਵਾਸਤੇ ਆ। ਜਿਹੜੇ SC, ST, physical handicap ਔਰ ਆਲ ਵੂਮੈਨਸ ਹੈਗੇ, ਆਲ ਵੂਮੈਨਸ ਮਤਲਬ ਕਿਸੇ ਵੀ ਕੈਟਾਗਰੀ ਦੀ ਵੂਮੈਨਸ ਹੈਗੀ ਆ, ਉਹਦੇ ਵਾਸਤੇ ਜਿਹੜੀ ਫੀਸ ਭਰਨ ਦੀ ਜਿਹੜੀ ਹੈਗੀ ਉਹ ਬਿਲਕੁਲ ਜ਼ੀਰੋ ਆ। ਉਹਨੇ ਕੋਈ ਫੀਸ ਨਹੀਂ ਭਰਨੀ। ਜਿਨ੍ਹਾਂ ਨੇ ਫੀਸ ਭਰਨੀ ਆ, ਉਹਨਾਂ ਨੇ ਔਨਲਾਈਨ ਫੀਸ ਜਿਹੜੀ ਉਹ ਭਰਨੀ ਆ। SC, ST ਔਰ ਵੂਮੈਨਸ ਵਾਸਤੇ ਸਾਰੀ ਜਿਹੜੀ ਫੀਸ ਆ ਉਹ ਜ਼ੀਰੋ ਆ। ਇਸ ਤਰੀਕੇ ਨਾਲ ਜਿਹੜੀ ਵੀਡੀਓ ਦੋਸਤੋ, ਤੁਸੀਂ ਜਿਹੜੀ ਲੋੜਵੰਦ ਬੱਚਿਆਂ ਤੱਕ, ਮੈਂ ਚਾਹੁੰਦਾ ਕਿ ਤੁਸੀਂ ਲੋੜਵੰਦ ਬੱਚੇ ਤੱਕ ਇਹ ਵੀਡੀਓ ਜ਼ਰੂਰ ਭੇਜੋ, ਤਾਂ ਜੋ ਬਹੁਤ ਸਾਰੇ ਪਿੰਡਾਂ ਮੁਹੱਲਿਆਂ ਵਿੱਚ ਗ੍ਰੈਜੂਏਸ਼ਨ ਕੀਤੇ ਹੋਏ ਬੱਚੇ, ਬਹੁਤ ਸਾਰੇ ਇੰਟੈਲੀਜੈਂਟ ਬੱਚੇ ਆ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਨੌਕਰੀ ਅਸੀਂ ਕਿੱਦਾਂ ਲੈਣੀ ਆ। ਮੈਂ ਤੁਹਾਨੂੰ ਸਹੀ ਦੱਸਾਂ ਤਾਂ ਮੈਨੂੰ ਵੀ ਨਹੀਂ ਪਤਾ ਹੁੰਦਾ ਸੀ ਵੀ ਇੱਦਾਂ ਨੌਕਰੀਆਂ ਨਿਕਲਦੀਆਂ ਆ। ਇਹ ਨੌਕਰੀਆਂ ਨਿਕਲਦੀਆਂ, ਨੌਕਰੀਆਂ ਦੀ ਗਿਣਤੀ ਵੀ ਬਹੁਤ ਆ, 17,727 ਨੌਕਰੀਆਂ ਬਹੁਤ ਆ। ਔਰ ਸੈਂਟਰ ਗੌਰਮੈਂਟ ਦੇ ਮਹਿਕਮੇ ਆ, ਉਹਨਾਂ ਵਿੱਚ ਤੁਸੀਂ ਕਿੱਦਾਂ ਅਫਸਰ ਲੱਗ ਸਕਦੇ ਆ। ਜਿਹੜੇ ਮਹਿਕਮੇ ਇਹਨਾਂ 'ਚ ਪ੍ਰਮੋਸ਼ਨਾਂ ਹੁੰਦੀਆਂ, ਕਈ ਪੰਜਾਬ ਗੌਰਮੈਂਟ ਦੇ ਮਹਿਕਮੇ ਇੱਦਾਂ ਦੇ ਕਹਿੰਦੇ ਜਿਹਨਾਂ 'ਚ, ਜਿੱਦਾਂ ਹੁਣ ਮੈਨੂੰ 25 ਸਾਲ 'ਚ ਇੱਕ ਪ੍ਰਮੋਸ਼ਨ ਨਹੀਂ ਮਿਲੀ। ਸੋ ਇਹ ਇੱਦਾਂ ਦੇ ਮਹਿਕਮੇ ਨਹੀਂ ਹੈਗੇ, ਮਹਿਕਮੇ ਬਹੁਤ ਵਧੀਆ ਮਹਿਕਮੇ ਹੈਗੇ ਆ। ਇਹਨਾਂ ਵਿੱਚ ਤੁਹਾਨੂੰ ਪ੍ਰਮੋਸ਼ਨਾਂ ਮਿਲਣੀਆਂ, ਪ੍ਰਮੋਸ਼ਨਾਂ ਮਿਲਦੇ ਮਿਲਦੇ ਤੁਸੀਂ ਬਹੁਤ ਉੱਪਰਲੇ ਰੈਂਕ ਤੱਕ ਚਲੇ ਜਾਂਦੇ ਆ। ਸੋ ਇਹ ਜਿਹੜੇ ਇਹਨਾਂ ਨੂੰ ਨੌਕਰੀ ਲੈਣ ਵਾਸਤੇ ਤੁਹਾਨੂੰ ਜਿਹੜਾ ਉਹ ਜ਼ਰੂਰ ਇਹਦੇ ਵਿੱਚ ਟਰਾਈ ਕਰਨਾ ਚਾਹੀਦਾ। ਇੱਥੇ ਹਰੇਕ ਸਟੇਟ ਦੇ ਵਿੱਚ ਸੈਂਟਰ ਬਣਨੇ ਆ ਜਿੱਥੇ ਤੁਹਾਡਾ ਟੈਸਟ ਹੋਣਾ ਆ। ਜਿੱਦਾਂ ਇਹ ਮੈਂ ਕੱਢਿਆ ਹੈਗਾ 7 ਨੰਬਰ, ਦੇਖੋ, ਚੰਡੀਗੜ੍ਹ, ਮੋਹਾਲੀ ਵਿੱਚ, ਹਮੀਰਪੁਰ, ਸ਼ਿਮਲਾ, ਜੰਮੂ, ਸਾਂਬਾ, ਸ਼੍ਰੀਨਗਰ, ਲੇਹ, ਅੰਮ੍ਰਿਤਸਰ, ਜਲੰਧਰ, ਪਟਿਆਲਾ। ਇੱਕ ਪੰਜਾਬ ਵਾਸਤੇ ਆਪਾਂ ਦੇਖ ਸਕਦੇ ਹਾਂ ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ। ਇਹ ਤੁਹਾਡੇ ਸੈਂਟਰ ਬਣਨੇ। ਜੇ ਤੁਸੀਂ ਅਪਲਾਈ ਕਰਨਾ ਤਾਂ ਤੁਹਾਨੂੰ ਸਾਰਾ ਸਮਝ ਲੱਗ ਜਾਣਾ।
ਬਿਲਕੁਲ ਧਿਆਨ ਨਾਲ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਇਹ ਦੇਖੇ ਔਰ ਜਿਹੜੀ ਇਹਦੀ ਨੋਟੀਫਿਕੇਸ਼ਨ ਆ ਜ਼ਰੂਰੀ ਉਹ ਤੁਸੀਂ ਪ੍ਰੋਪਰ ਤਰੀਕੇ ਨਾਲ ਪੜ੍ਹ ਲੈਣੀ ਆ। ਆਹ ਦੇਖੋ, ਟੀਅਰ 1 ਜਿਹੜਾ ਪੇਪਰ ਹੋਏਗਾ ਜਾਂ ਟੈਸਟ ਹੋਏਗਾ, ਜਿਹਦੇ 'ਚ ਜਿਨ੍ਹਾਂ ਨੇ ਅਪਲਾਈ ਕਰਨਾ ਸਾਰਾ ਦਾ ਪੇਪਰ ਹੋਣਾ ਇਹ ਵਾਲਾ। ਉਹਦੇ ਵਿੱਚ ਜਿਹੜਾ ਪੇਪਰ ਹੋਣਾ, ਉਹਨਾਂ 'ਚ ਜਨਰਲ ਰੀਜ਼ਨਿੰਗ ਦਾ ਆਏਗਾ, ਨੰਬਰ ਆਫ ਕੁਐਸਚਨ 25 ਹੋਣਗੇ, ਇਹ ਜਨਰਲ ਅਵੇਅਰਨੈਸ ਦੇ 25 ਕੁਐਸਚਨ ਹੋਣਗੇ ਔਰ ਕੁਆਂਟੀਟੇਟਿਵ ਐਪਟੀਟਿਊਡ, ਮਤਲਬ ਕਿ ਮੈਥ ਦਾ ਜਿਹੜਾ ਹੋਏਗਾ, 25 ਕੁਐਸਚਨ ਉਹਦੇ ਹੋਣਗੇ ਔਰ ਇੰਗਲਿਸ਼ ਦੇ 25 ਕੁਐਸਚਨ ਹੋਣਗੇ। ਇੱਕ ਕੁਐਸਚਨ 2 ਨੰਬਰ ਦਾ ਹੋਏਗਾ ਔਰ ਮੈਕਸਿਮਮ ਜਿਹੜੇ ਇੱਕ ਪੇਪਰ ਦੇ 25 ਕੁਐਸਚਨਾਂ ਦੇ 50 ਨੰਬਰ ਹੋਣਗੇ। ਟੋਟਲ ਜਿਹੜਾ ਹੋਣਾ 200 ਨੰਬਰ ਦਾ ਪੇਪਰ ਹੋਣਾ ਔਰ 1 ਘੰਟੇ ਦਾ ਜਿਹੜਾ ਤੁਹਾਡੇ ਕੋਲ ਸਮਾਂ ਹੋਣਾ ਆ। ਜਿਹੜਾ ਇਹਨਾਂ ਵਿੱਚ ਇਸ ਟੈਸਟ ਵਿੱਚੋਂ ਟੀਅਰ 1 ਵਿੱਚੋਂ ਜਿਹੜਾ ਕੁਆਲੀਫਾਈ ਕਰੇਗਾ, ਉਹ ਫਿਰ ਟੀਅਰ 2 ਤੱਕ ਜਾਏਗਾ। ਟੀਅਰ 2 ਤੱਕ ਪਹੁੰਚਦਾ ਤਾਂ ਉਹਦੇ ਵਿੱਚ ਇਹ ਵਾਲੇ ਸਬਜੈਕਟ ਤਾਂ ਰਹਿੰਦੇ ਰਹਿੰਦੇ ਆ, ਉਹਦੇ ਨਾਲ ਹੋਰ ਸਬਜੈਕਟ ਜਿਹੜਾ ਐਡ ਹੋ ਜਾਂਦਾ, ਉਹ ਹੋ ਜਾਂਦਾ ਕੰਪਿਊਟਰ ਦਾ। ਕੰਪਿਊਟਰ ਦੇ ਵਿੱਚ ਬੇਸਿਕ ਕੰਪਿਊਟਰ ਦਾ ਆ ਜਾਂਦਾ ਔਰ ਨਾਲ ਤੁਹਾਨੂੰ ਉਹਦੇ ਵਿੱਚ ਉਹਦੀ ਟਾਈਪਿੰਗ ਦੀ ਸਪੀਡ ਹੈ ਜਿਹੜੀ, ਉਹ ਕੰਪਿਊਟਰ ਨੌਲੇਜ ਔਰ ਡਾਟਾ ਐਂਟਰੀ ਦਾ ਸਪੀਡ ਜਿਹੜਾ ਟੈਸਟ ਹੈਗਾ, ਉਹ ਵੀ ਜਿਹੜਾ ਉਹ ਤੁਹਾਡੇ ਵਿੱਚ ਇਹਦੇ ਵਿੱਚ ਐਡ ਹੋ ਜਾਂਦਾ, ਕਿਉਂਕਿ ਜਿੰਨੇ ਵੀ ਮਹਿਕਮੇ ਹੁਣ ਸਾਰੇ ਹੀ ਔਨਲਾਈਨ ਹੋ ਚੁੱਕੇ, ਸਾਰਾ ਕੰਮ ਜਿਹੜਾ ਕੰਪਿਊਟਰਾਈਜ਼ ਹੋ ਚੁੱਕਾ ਹੈ। ਇਸ ਕਰਕੇ ਇਹਨਾਂ ਨੇ ਜਿਹੜਾ ਹੋਰ ਅਗਲਾ ਟੈਸਟ ਲੈਣਾ ਜਿਹਦਾ, ਉਹਦੇ ਵਿੱਚ ਜਿਹੜਾ ਕੰਪਿਊਟਰ ਦਾ ਟੈਸਟ ਵੀ ਜਿਹੜਾ ਉਹ ਇਹਨਾਂ ਨੇ ਐਡ ਕਰ ਦਿੱਤਾ। ਸੋ ਮਿੱਤਰੋ, ਵੀਡੀਓ ਬਣ ਗਈ ਲੰਬੀ ਅਤੇ ਇੰਨੀ ਹਿੰਮਤ ਪਤਾ ਨਹੀਂ ਤੁਹਾਡੇ 'ਚ ਹੁੰਦੀ ਕਿ ਨਹੀਂ ਦੇਖਣ ਦੀ। ਜਿਨ੍ਹਾਂ ਨੇ ਦੇਖ ਲਈ ਆ, ਉਹ ਹੁਣ ਇਹ ਨੋਟੀਫਿਕੇਸ਼ਨ ਸਾਰੀ ਪੜ੍ਹਨ ਵਾਸਤੇ ਮੇਰਾ ਜੋ ਇਹਦਾ YouTube channel ਆ, ਇਹਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣੇ WhatsApp group ਦਾ ਲਿੰਕ ਸ਼ੇਅਰ ਕੀਤਾ ਪਿਆ। ਉਸ ਲਿੰਕ 'ਤੇ ਜਾ ਕੇ ਤੁਸੀਂ ਮੇਰਾ WhatsApp ਜਿਹੜਾ ਗਰੁੱਪ ਜੁਆਇਨ ਕਰ ਸਕਦੇ ਆ ਔਰ WhatsApp group ਵਿੱਚ ਤੁਹਾਨੂੰ ਇਹ ਜਿਹੜੀ ਇਹਦੀ PDF ਉਹ ਮਿਲ ਜਾਵੇਗੀ। ਔਰ ਮੈਂ ਆਸ ਕਰਦਾ ਕਿ ਜਿਹੜੀ ਇਹ ਵੀਡੀਓ ਹੈ, ਇਹ ਤੁਸੀਂ ਜ਼ਰੂਰ ਆਪਣੇ ਸ਼ਹਿਰ, ਪਿੰਡਾਂ, ਮੁਹੱਲਿਆਂ ਵਿੱਚ ਜਿੰਨੇ ਵੀ ਸਾਡੇ ਗ੍ਰੈਜੂਏਟ ਬੱਚੇ ਬੈਠੇ ਪਏ ਆ, ਸਾਰੇ ਤੱਕ ਇਹ ਜਿਹੜੀ ਵੀਡੀਓ ਪਹੁੰਚਦੀ ਕਰੋਗੇ ਔਰ ਤਾਂ ਜੋ ਜਿਹੜੀ ਇਹ ਜਿਹੜੀ ਨੌਕਰੀ ਹੈਗੀ, ਆਪਾਂ ਆਪਣੇ ਬੱਚਿਆਂ ਤੱਕ ਜਿਹੜੀ ਇਹ ਨੌਕਰੀ ਦੀ ਐਡ ਹੈਗੀ ਆ, ਇਹ ਪਹੁੰਚਦੀ ਕਰੀਏ। ਨੌਕਰੀ ਬਹੁਤ ਜ਼ਬਰਦਸਤ ਆ, ਸਰਕਾਰੀ ਨੌਕਰੀ ਬਹੁਤ ਮੁਸ਼ਕਲ ਆ ਲੈਣੀ। Thank you ਜੀ, ਤੁਸੀਂ ਕਿਸਮਤ ਵਾਲੇ ਹੋ, ਤੁਹਾਨੂੰ ਸਰਕਾਰੀ ਨੌਕਰੀ ਮਿਲ ਰਹੀ ਆ ਔਰ ਟੈਸਟ ਦੇਣ ਦਾ ਜਿਹੜਾ ਮੌਕਾ ਮਿਲ ਰਿਹਾ ਆ। ਹਾਂ, ਯਾਦ ਰੱਖਣਾ ਕਿ 24/7 ਤੱਕ ਅਪਲਾਈ ਹੋਣਾ ਹੈ, ਹਜੇ ਦਿਨ ਹੈਗੇ, ਅਸੀਂ ਸਾਰੇ ਆਰਾਮ ਨਾਲ ਅਪਲਾਈ ਕਰ ਸਕਦੇ ਆ। 17,727 ਪੋਸਟਾਂ ਆ, ਉਹਨਾਂ ਨੂੰ ਲੈਣ ਵਾਸਤੇ ਸਾਨੂੰ ਜ਼ਰੂਰ ਜਿਹੜਾ ਉਹ ਫਾਈਟ ਕਰਨੀ ਚਾਹੀਦੀ ਆ। ਧੰਨਵਾਦ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ।